ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਸੰਗਤ ਇਤਰਾਜ਼ ਕਰਦੀ ਆ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ।
ਉਹ ਬਾਪੂ ਜੀ,
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋਆਂ ਨਹੀਂ ਲਾਉਣੀਆਂ, ਸੰਗਤ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਲਾਉਣੀ।
ਫਿਰ ਬਹਿਸ ਵਾਲੀ ਗੱਲ ਹੋ ਗਈ ਯਾਰ, ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਨਹੀਂ, ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ, ਨਹੀਂ ਲੱਗ।
ਕਿਉਂ ਨਹੀਂ ਲੱਗੂਗੀ?
ਨਹੀਂ, ਨਹੀਂ, ਕਾਹਦੇ?
ਕਿਉਂ ਨਹੀਂ ਲੱਗੂਗੀ ਸੰਤਾਂ ਦੀ ਫੋਟੋ?
ਲੱਗੇਗੀ। ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ। ਸਾਡੀ ਮਰਜ਼ੀ ਆ।
ਨਹੀਂ, ਤੁਹਾਡੀ ਕਿੱਦਾਂ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਬਿਲਕੁਲ ਨਹੀਂ।
ਨਹੀਂ, ਨਹੀਂ।
ਨਾ, ਇੱਥੇ ਮੈਨੇਜਮੈਂਟ ਦਾ, ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ।
ਹਾਂਜੀ।
ਤੁਸੀਂ ਲਾਓਗੇ ਫੋਟੋ, ਮੈਂ ਲਾਵਾਂ। ਨਹੀਂ ਲੱਗੇਗੀ।
ਇੱਥੇ ਫੋਟੋ ਲਾਓ।
ਆਓ, ਲੱਗੀ ਸੰਤਾਂ ਦੀ ਫੋਟੋ। ਲਾ ਦਿਓ, ਲਾ ਦਿਓ। ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾ ਦਿਓ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦੁਆਰੇ। ਆਹੋ ਪ੍ਰਧਾਨ ਜੀ। ਲਾਓ ਸੰਤਾਂ ਦੀ ਫੋਟੋ।
ਆ ਜਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈਂ। ਲਾ ਹੱਥ।
ਬੋਲੇ ਸੋ ਨਿਹਾਲ।
ਉੱਚੀ ਕਰ। ਹੱਥ ਨਾ ਲਾਉਣ ਦੀ ਓਏ।
ਖਾਲਿਸਤਾਨ ਜਿੰਦਾਬਾਦ।
ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ। ਨਹੀਂ, ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ, ਆਹੋ, ਮੈਂ ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ। ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਦਿਓ।
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜੋ ਫੋਟੋ ਬਾਹਰ।
ਹੱਥ ਮੈਂ ਫੋਟੋ
ਫੋਟੋ ਲਾ ਇੱਕ ਦਿਲ ਸਿਰ ਲਾ। ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਨਹੀਂ ਲੱਗੇਗੀ ਯਾਰ। ਨਹੀਂ, ਨਹੀਂ।
ਤੇ ਮੈਂ ਫੜ ਆ, ਫੜ, ਫੋਟੋ ਲਾ। ਲਾ ਤਾਂ ਕਰਕੇ ਟੰਗ ਦੇ।
ਕਿ ਨਹੀਂ ਲਾਉਣੀ ਫੇਰ?
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਏ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿੰਦੇ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਣ ਡਏ ਕਦੀ ਕੋਹ।
ਜਰਮਨ।